ਪਾਣੀ ਦੀ ਕੀ ਗੱਲ ਕਰਦੇ, ਉਹ ਪਿਆ ਦਵਾਂਗੇ ਜਿਹਦੇ ਨਾਲ ਨਾਲ ਰਹਿ ਕੇ।
ਇਹ ਇਹ ਤਾਂ ਹੁਣ ਮੇਰੀ ਗੁੜੀਆ ਇਹ ਬੋਰਨ ਬਾਹਰਲੀ ਆ ਤੇ ਇਹਨੂੰ ਹੁਣ ਪੰਜਾਬੀ ਸਿਖਾਉਣ ਵਾਸਤੇ ਸਪੈਸ਼ਲ ਇੱਥੇ ਰੱਖਿਆ ਵਾ। ਅੰਗਰੇਜ਼ੀ ਤਾਂ ਇਹਨੇ ਵੱਡੀ ਉੱਥੇ ਪੜੂਗੀ, ਆਪੇ ਸਿੱਖ ਜਾਣੀ ਆ। ਹੁਣ ਇਹ ਪੂਰਾ ਟੱਚ ਇਹਦਾ ਪੰਜਾਬੀ ਦਾ।
ਹਾਂਜੀ, ਟਿਊਸ਼ਨ ਤੇ ਸੀਗਾ, ਉਹ ਕਿਸੇ ਦਾ ਬਰਥਡੇ ਸੀਗਾ, ਮੈਮ ਨੇ ਸਮਾਨ ਲੈਣ ਲਈ ਘੱਲਤਾ।
ਅੱਛਾ, ਸਮਾਨ ਲੈਣ ਭੇਜਿਆ, ਤੂੰ ਸਾਡੇ ਨਾਲ ਗੱਲਾਂ ਕਰਨ ਡਿਆ, ਮੈਡਮ ਨੇ ਕੁੱਟਣਾ ਬੜਾ ਹੀ। ਲੱਗਦਾ ਅੱਜ ਅੰਕਲ ਦਾ ਪਰਸ ਖਾਲੀ ਹੋਇਆ ਗਾ।
ਹੋ ਗਿਆ ਜੀ, ਹੋ ਗਿਆ, ਥੋੜੇ ਜਿਹੇ ਰਹਿ ਗਏ, ਦਹੀਂ ਭੱਲੇ ਚੁੱਕੇ ਰਹਿ ਗਏ ਆ।
ਜਿੱਦਾਂ ਤੂੰ ਉੱਥੇ ਕਹੀ ਜਾਂਦਾ ਸੀ ਉਦਾਂ ਦੇ ਸਵਾਲ ਨਾ ਪੁੱਛਿਓ, ਮੰਮੀ ਕੁੱਟਣਗੇ। ਕੀ ਸਵਾਲ ਪੁੱਛਣੇ ਸੀਗੇ?
<laughs> No, no, no.
ਦਹੀਂ ਭੱਲੇ ਚੁੱਕੇ ਰਹਿ ਗਏ, ਬਾਕੀ ਦੇ ਸਾਰੇ ਖਤਮ ਹੀ ਕਰਤੇ ਨੇ।
ਮੰਮੀ ਡੈਡੀ ਦੇ ਨਾਲ ਕਿੰਨਾ ਕੁ ਪਿਆਰ ਕਰਦੇ ਹੋ?
ਥੋੜਾ ਸਾ।
ਜਦੋਂ ਲੜਦੇ ਹੁੰਦੇ ਨੇ ਅੰਕਲ ਤੁਹਾਡੇ ਨਾਲ, ਫਿਰ ਰੋਟੀ ਘਰੇ ਖਾਂਦੇ ਜਾਂ ਬਾਹਰੋਂ ਖਾ ਕੇ?
ਨਹੀਂ, ਇਹ ਨਹੀਂ ਲੜਦੇ, ਬਹੁਤ ਨਾਈਸ ਪਰਸਨ ਆ ਇਹਨਾਂ ਦਾ।
ਮਾਰਦੀ ਹੈ।
ਬਿਲਕੁਲ ਨਹੀਂ।
ਮੁੰਡਿਆਂ ਨਾਲ ਏਦਾਂ ਹੁੰਦਾ, ਮੁੰਡਿਆਂ ਨੂੰ ਜਵਾਕ ਫੜਾਏ ਜਾਂਦੇ ਨੇ, ਕੁੜੀਆਂ ਆਪ ਸ਼ਾਪਿੰਗ। ਕਿੰਨਾ ਕੁ ਪਿਆਰ ਕਰਦੇ ਹੋ?
ਲਿਖ ਕੇ ਦੇਣਾ ਪੈਣਾ।
ਤੇ ਕੱਲ੍ਹ ਤਾਂ ਸਗੋਂ ਦੀ ਕਹਿੰਦੇ ਵੀ ਕੁੜੀਆਂ ਨੂੰ ਜ਼ਿਆਦਾ ਪ੍ਰੈਫਰ ਕਰਦੇ ਆ। ਪਹਿਲਾਂ ਮੁੰਡਿਆਂ ਨੂੰ ਕਰਦੇ ਸੀ, ਹੁਣ ਕੁੜੀਆਂ ਨੂੰ ਕਰਦੇ ਆ।
ਉਹ ਭਾਈ ਚੈਨ ਨਾਲ ਸੌਣ ਤੇ ਦਿਆ ਕਰੋ ਯਾਰ। ਚਲੋ ਸੋਹਣਾ ਲੱਗਣ ਦਾ ਮੈਂ ਆਹ ਚੱਕੋ ਮੁੱਛਾਂ ਮੱਛਾਂ ਸੈੱਟ। ਆਪਾਂ ਪਹੁੰਚ ਚੁੱਕੇ ਹਾਂ patiala ਦੇ ਅਦਾਲਤ ਬਾਜ਼ਾਰ ਦੇ ਵਿੱਚ। ਤੁਹਾਨੂੰ ਅੱਜ ਗੇੜੀ ਲਾਵਾਂਗੇ ਇੱਥੇ। ਉਹ ਨਾ ਮੈਂ ਸੋ ਗਿਆ ਸੀ ਯਾਰ, ਨੀਂਦ ਬੜੀ, ਪਰ ਤੁਹਾਡੀ ਸਾਰਿਆਂ ਦੀ ਡਿਮਾਂਡ ਹੀ ਇੰਨੀ ਹੋਈ ਪਈ ਹੈ ਤੁਹਾਡੇ ਆਪਣੇ ਫੇਵਰੇਟ ਸ਼ੋਅ out route gedi ਦੀ। ਲੋਕਾਂ ਨਾਲ ਗੱਲਾਂ ਬਾਤਾਂ ਅਹ, ਕਰਾਂਗੇ ਤੇ ਪੁੱਛਾਂਗੇ ਉਹਨਾਂ ਨੂੰ ਪੰਜਾਬ ਦੇ ਬਾਰੇ, ਪੰਜਾਬ ਦੇ ਸੂਟਾਂ ਦੇ ਬਾਰੇ, ਪੰਜਾਬੀ ਜੁੱਤੀ ਦੇ ਬਾਰੇ। ਆਓ ਚੱਲੀਏ ਫਿਰ ਅਜੇ ਬਿੱਲਾ ਦੇ ਨਾਲ ਤੁਹਾਡੇ ਆਪਣੇ ਫੇਵਰੇਟ ਸ਼ੋਅ out route gedi ਦੇ ਵਿੱਚ। ਅੱਛਾ, ਅ, ਮੈਂ ਗੇੜੀ ਲਾ ਰਿਹਾ ਸੀ, ਤੁਹਾਨੂੰ ਮੈਂ ਦੱਸਿਆ ਵੀ ਸੂਟਾਂ ਵਾਲੇ ਬਾਜ਼ਾਰ ਦੇ ਵਿੱਚ ਆ ਮੈਂ। ਇੱਥੇ ਬੜਾ ਸੋਹਣਾ ਕਪਲ ਬੈਠਾ ਹੈ, ਲੱਗਦਾ ਅੱਜ ਅੰਕਲ ਦਾ ਪਰਸ ਖਾਲੀ ਹੋਇਆ ਗਾ।
ਹੋ ਗਿਆ ਜੀ, ਹੋ ਗਿਆ, ਥੋੜੇ ਜਿਹੇ ਰਹਿ ਗਏ, ਦਹੀਂ ਭੱਲੇ ਚੁੱਕੇ ਰਹਿ ਗਏ ਆ।
ਦੇਖ ਲਓ ਅੰਕ- ਆਂਟੀ ਖਾਈ ਜਾਂਦੇ ਨੇ ਸਵੀਟ ਕੋਰਨ, ਤੁਹਾਨੂੰ ਨਹੀਂ ਪੁੱਛਿਆ।
ਕੋਈ ਨਹੀਂ।
ਕਿੰਨਾ ਕੁ ਖਰਚਾ ਹੋ ਗਿਆ?
ਭਰਿਆ ਹੋਇਆ ਨਾ।
ਕਿੰਨਾ ਕੁ ਖਰਚਾ ਹੋ ਗਿਆ ਜੀ?
ਬਸ ਥੋੜਾ ਹੀ ਹੋਇਆ।
ਦਹੀਂ ਭੱਲੇ ਜੋਗੇ ਰਹਿ ਗਏ।
ਦਹੀਂ ਭੱਲੇ ਜੋਗੇ ਰਹਿ ਗਏ, ਬਾਕੀ ਦੇ ਸਾਰੇ ਖਤਮ ਹੀ ਕਰਤੇ ਨੇ।
ਅੱਛਾ ਜੀ, ਅਹ, ਕਿੰਨਾ ਕੁ ਟਾਈਮ ਹੋ ਗਿਆ ਜੀ ਵਿਆਹ ਹੋਇਆ ਨੂੰ ਫਿਰ ਤੁਹਾਡਾ ਜੀ?
ਤੇਈ ਸਾਲ ਹੋ ਗਏ। ਹਾਂਜੀ, ਤੇਈ ਸਾਲ ਹੋ ਗਏ।
ਤੇਈ ਸਾਲ ਤੋਂ ਫਿਰ ਪਰਸ ਖਾਲੀ ਹੁੰਦਾ ਆ ਰਿਹਾ।
ਹੁੰਦਾ ਹੋ ਰਿਹਾ ਹੈ, ਬੰਦਾ ਕੁਝ ਕਰ ਹੀ ਨਹੀਂ ਸਕਦਾ, ਰੋਟੀ ਵੀ ਖਾਣੀ ਭਰਾਵਾ।
ਹਾਂ, ਮੈਂ ਇਸੇ ਗੱਲ ਤੇ ਆਉਣਾ ਹੁੰਦਾ ਸੀ। ਆਂਟੀ, ਜਦੋਂ ਲੜਦੇ ਹੁੰਦੇ ਨੇ ਅੰਕਲ ਤੁਹਾਡੇ ਨਾਲ, ਫਿਰ ਰੋਟੀ ਘਰੇ ਖਾਂਦੇ ਜਾਂ ਬਾਹਰੋਂ ਖਾ ਕੇ ਆਉਂਦੇ?
ਨਹੀਂ, ਇਹ ਨਹੀਂ ਲੜਦੇ, ਬਹੁਤ ਨਾਈਸ ਪਰਸਨ ਆ ਇਹਨਾਂ ਦਾ।
ਉਹ ਹੀ ਮਾਰਦੀ ਹੈ ਝੂਠ।
ਬਿਲਕੁਲ ਨਹੀਂ, ਇਹ ਬਹੁਤ ਬਹੁਤ ਵਧੀਆ ਨੇਚਰ ਦੇ ਨੇ, ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ। ਮੈਂ ਲੜ ਲੂੰਗੀ ਪਰ ਇਹ ਨਹੀਂ ਲੜਨਗੇ ਕਦੇ।
ਅੱਛਾ ਜੀ। ਕਿੰਨਾ ਕੁ ਪਿਆਰ ਕਰਦੇ ਹੋ ਆਂਟੀ ਨੂੰ?
ਲਿਖ ਕੇ ਦੇਣਾ ਪੈਣਾ।
ਮੈਂ ਕਹਿ ਮੈਂ ਤਾਂ ਇਦਾਂ ਸੋਚ ਰਿਹਾ, ਮੈਂ ਅੰਕਲ ਕਹਿਣਗੇ ਸ਼ਬਦਾਂ 'ਚ ਬਿਆਨ ਨਹੀਂ ਹੋਣਾ।
ਨਹੀਂ, ਉਹ ਲਿਖ ਕੇ ਦੇਣਾ ਪੈਣਾ, ਮੈਂ ਸ਼ਬਦਾਂ 'ਚ ਕਹਿ ਨਹੀਂ ਸਕਦੇ।
ਨਹੀਂ ਨਹੀਂ, ਇਹਨਾਂ ਦੀ ਕੁਆਲਿਟੀ ਇਹ ਸਰਵ ਗੁਣ ਸੰਪੰਨ ਪਰਸਨ ਹੁੰਦਾ ਨਾ, ਜਿਹਦੇ 'ਚ ਕੋਈ ਕਮੀ ਨਹੀਂ ਹੁੰਦੀ, ਇਹ ਉਸ ਟਾਈਪ ਦੇ ਆ।
ਅੱਛਾ ਜੀ। ਤੇ ਜਦੋਂ ਤੁਸੀਂ ਪਹਿਲੀ ਵਾਰ ਦੇਖਿਆ ਸੀਗਾ ਅੰਕਲ ਨੂੰ, ਫਿਰ ਕੀ ਸੋਚਿਆ ਸੀਗਾ ਜੀ ਅੰਕਲ ਬਾਰੇ ਵੀ ਇਹ ਖੜੂਸ ਆ ਕਿ ਕਿੱਦਾਂ ਦਾ?
ਨਹੀਂ, ਮੈਂ ਕੁਛ ਨਹੀਂ ਐਵੇਂ ਦਾ ਸੋਚਿਆ, ਮੈਨੂੰ ਤਾਂ ਉਦੋਂ ਵੀ ਵਧੀਆ ਲੱਗਿਆ।
ਅੱਛਾ, ਜਮਾ ਹੀ ਔਕਵਰਡ ਜਿਹਾ ਸਵਾਲ ਮੇਰਾ, ਲਵ ਮੈਰਿਜ ਹੈ arrange marriage?
Arrange marriage ਜੀ।
Arrange marriage. ਤੁਹਾਨੂੰ ਕੀ ਲੱਗਦਾ ਅੱਜ ਦੇ ਸਮੇਂ ਦੇ ਵਿੱਚ ਲਵ ਮੈਰਿਜ ਬੈਸਟ ਹੈ ਕਿ ਅਰੇਂਜ?
ਦੋਵੇਂ
ਅਰੇਂਜ ਮੈਰਿਜ, ਨਹੀਂ, ਅਰੇਂਜ ਮੈਰਿਜ, ਅਰੇਂਜ ਮੈਰਿਜ।
ਤੁਹਾਡਾ ਜੀ?
ਦੋਵੇਂ ਦੋਵੇਂ,
ਦੋਵੇਂ। ਅੱਛਾ ਜੀ।
ਚਲੋ,
ਕੋਈ ਮੁਸ਼ਕਲ ਨਹੀਂ।
ਅੱਛਾ, ਇੱਕ ਗੱਲ ਦੱਸੋ ਮੈਨੂੰ, ਪੰਜਾਬ ਦੇ ਨਾਲ ਕਿੰਨਾ ਕੁ ਪਿਆਰ ਹੈ ਜੀ ਤੁਹਾਡਾ?
ਪਿਆਰ ਬਹੁਤ ਆ, ਬਹੁਤ ਆ।
ਅੱਜ ਕੱਲ੍ਹ ਦੇ ਬੰਦੇ ਜ਼ਿਆਦਾ ਬਾਹਰ ਵੱਲ ਨੂੰ ਭੱਜ ਰਹੇ ਨੇ ਨਾ ਜੀ, ਤੁਹਾਨੂੰ ਮੈਂ ਇਸੇ ਚੀਜ਼ ਕਰਕੇ ਤੁਹਾਨੂੰ ਪੁੱਛ
ਸਾਡੇ ਤਾਂ ਆਪਣੇ ਬੱਚੇ ਬਾਹਰ ਆ, ਅਸੀਂ ਦੋਨੇ ਇੱਥੇ ਆ।
ਸਾਡੇ ਤਾਂ ਆਪਣੇ ਬੱਚੇ ਬਾਹਰ ਹੈ ਭਰਾਵਾ। ਮੇਰੇ ਦੋਵੇਂ ਮੁੰਡੇ ਦੋਵੇਂ ਬਾਹਰ ਚੱਲ ਗਏ, ਹੁਣ ਅਸੀਂ ਦੋਵੇਂ ਜੀ ਰਹਿ ਗਏ, ਕਿਹਦੇ ਨਾਲ ਗੱਲਾਂ ਬਾਤਾਂ ਕਰੀਏ?
ਨਹੀਂ ਤਾਂ ਵਧੀਆ ਸਗੋਂ ਆਪਸ ਦੇ ਵਿੱਚ ਟਾਈਮ ਸਪੈਂਡ ਕਰਿਆ ਕਰੋ ਜੀ। ਬਾਜ਼ਾਰ ਦੇ ਵਿੱਚ ਆ ਗਏ, ਫਿਰ ਦਹੀਂ ਭੱਲੇ ਖਾ ਕੇ ਤੁਸੀਂ ਤੇ ਚੱਲ ਗਏ।
ਹੁਣ ਤੇ ਇਹੀ ਕੰਮ ਰਹਿ ਗਿਆ, ਬਾਜ਼ਾਰ ਜਾ ਕੇ ਦਹੀਂ ਭੱਲੇ ਖਾਣ ਦਾ।
ਤੁਹਾ ਇਹਨਾਂ ਵਾਸਤੇ ਕੀ ਲਿੱਤਾ ਤੁਸੀਂ?
ਮੈਂ ਤਾਂ ਕੁਛ ਵੀ ਨਹੀਂ ਲਿੱਤਾ।
ਕੁਛ ਵੀ ਨਹੀਂ, ਕੁਛ ਨਹੀਂ ਲਿਆ, ਆਪਣੇ ਵਾਸਤੇ ਲਿਆ ਇਹਨੇ।
ਮਾੜੀ ਕਰਨ ਦੇ ਆਂਟੀ ਤੁਸੀਂ ਅੰਕਲ ਦੇ ਨਾਲ।
ਉਹ ਭਰਾਵਾ, ਇਹ ਖੁਸ਼ ਰਹਿਣ ਜਨਾਨੀਆਂ ਬਹੁਤ ਹੈ। ਬੰਦੇ ਦਾ ਕੀ ਹੈ, ਬੰਦਾ ਤੇ ਇੱਕ ਇੱਕ ਪੈਂਟ ਸ਼ਰਟ 'ਚ ਸਾਲ ਕੱਢ ਜਾਂਦਾ।
ਓਕੇ ਜੀ, ਓਕੇ।
ਅੱਛਾ ਅ- ਅੰਕਲ ਜੀ, ਇਹ ਯਾਰ ਦੋਸਤ ਫਿਰ ਕੋਈ ਪੁਰਾਣਾ, ਕਿੰਨਾ ਕੁ ਪੁਰਾਣੀ yaari ਹੈਗੀ ਆ ਤੁਹਾਡਾ ਕੋਈ ਯਾਰ ਦੋਸਤ ਪੁਰਾਣਾ ਚੇਤੇ ਹੋਏ?
ਹੋਰ ਸਾਰੇ ਹੈ, ਕਈ ਹੈ, yaari ਦੋਸਤੀ ਬਹੁਤ ਹੈ ਮੇਰੀ।
ਅੱਛਾ ਜੀ।
ਹੂੰ
ਫਿਰ ਯਾਰ ਦੋਸਤ ਖੜਦੇ ਨੇ ਜੇ ਕਿਤੇ ਵੀ ਕਹਿੰਦੇ?
ਹਾਂ ਹਾਂ, ਬਿਲਕੁਲ, ਬਹੁਤ ਵਧੀਆ ਖੜੇ ਆ, ਹਰ ਜਗ੍ਹਾ ਖੜਦੇ ਨੇ।
ਅੱਛਾ ਜੀ। ਜਦੋਂ ਵਿਆਹ ਹੋਇਆ ਸੀਗਾ ਤੁਸ- ਤੁਹਾਡਾ ਆਂਟੀ ਜੀ ਦੇ ਨਾਲ, ਜਦੋਂ ਵੇਖਣ ਗਏ ਸੀਗੇ ਪਹਿਲਾਂ ਤੇ ਮੈਨੂੰ ਐ ਵੇਖਣ ਗਏ ਸੀ, ਕੀ ਕੁਆਲਿਟੀ ਪਸੰਦ ਆਈ ਆਂਟੀ ਦੀ ਤੁਹਾਨੂੰ?
ਹਾਂ ਹਾਂ, ਵੇਖਣ ਗਏ ਸੀ, ਗਏ ਸੀ। ਇਹ ਤਾਂ ਕਾਫੀ ਲੰਮੀ ਗੱਲ ਹੈ।
ਦੱਸੋ ਦੱਸੋ।
ਨਹੀਂ, ਕੁਆਲਿਟੀ ਠੀਕ ਸੀ, ਗੱਲਬਾਤ ਕੀਤੀ, ਜੋ ਮੈਂ ਚਾਹੁੰਦਾ ਸੀ ਉਹ ਮਿਲ ਗਿਆ, ਜੋ ਇਹਨੂੰ ਚਾਹੁੰਦਾ ਸੀ ਉਹ ਮਿਲ ਗਿਆ।
ਅੱਛਾ
ਸਵਾਲ ਜਵਾਬ ਹੋਏ ਸੀ, ਇੱਕ ਘੰਟਾ ਪੂਰਾ ਸਵਾਲ ਜਵਾਬ ਹੁੰਦੇ ਰਹੇ।
ਅੱਛਾ, ਚਲੋ ਤੁਹਾਡੇ ਪੱਖ ਦੀ ਗੱਲ ਸੁਣਦਾ ਹੁਣ ਮੈਂ ਆਂਟੀ ਤੋਂ। ਆਂਟੀ, ਡੇਟ ਆਫ ਬਰਥ ਕੀ ਹੈ ਅੰਕਲ ਦੀ?
ਇਹਨਾਂ ਦੀ ਓਰੀਜਨਲ ਤੇ ਮੈਂ ਦੱਸਾਂ ਅੱਠ ਨਵੰਬਰ, ਪੇਪਰਾਂ 'ਚ ਸਹੀ ਨਹੀਂ ਹੈਗੀ।
ਪੇਪਰਾਂ 'ਚ ਸਹੀ ਨਹੀਂ ਹੈ ਵੈਸੇ, ਅੱਠ ਨਵੰਬਰ ਉੱਨੀ ਸੌ ਛਿਹੱਤਰ ਹੈ।
ਅੱਛਾ, ਮੈਰਿਜ ਕਦੋਂ ਹੋਈ ਸੀ?
ਅ, ਸਾਡੀ ਦੋ ਹਜ਼ਾਰ ਇੱਕ 'ਚ ਹੋਈ ਜੀ।
ਦੋ ਹਜ਼ਾਰ ਇੱਕ ਦੇ ਵਿੱਚ ਹੀ। ਆਂਟੀ ਜੀ ਦੀ ਡੇਟ ਆਫ ਬਰਥ?
ਪਤਾ ਨਹੀਂ ਬਈ
ਫਸਟ ਮਈ।
ਬਈ ਇਹ ਕੰਮ ਔਖੇ ਹੈ। ਨਹੀਂ, ਯਾਦ ਯਾਦ ਕੋਈ ਨਹੀਂ ਹੋਈ।
ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ, thank you, thank you.
Thank you ਭਾਜੀ।
ਕੀ ਹਾਲ ਆ ਬਾਈ, ਠੀਕ ਹੋ?
ਵਧੀਆ ਜੀ ਵੀਰੇ।
ਕੀ ਨਾਮ ਆ ਤੁਹਾਡਾ?
ਗੁਰਦੀਪ ਸਿੰਘ ਜੀ।
ਅੱਛਾ, ਕਿਹੜੀ ਕਲਾਸ ਦੇ ਵਿੱਚ ਪੜ੍ਹਦੇ ਹੋ?
ਨੌਵੀਂ 'ਚ ਜੀ।
ਅੱਛਾ, ਜਿੱਦਾਂ ਤੂੰ ਉੱਥੇ ਕਹੀ ਜਾਂਦਾ ਸੀ ਉੱਦਾਂ ਦੇ ਸਵਾਲ ਨਾ ਪੁੱਛਿਓ, ਮੰਮੀ ਕੁੱਟਣਗੇ। ਕੀ ਸਵਾਲ ਪੁੱਛਣੇ ਸੀਗੇ? ਸਭ ਤੋਂ ਵਧੀਆ ਫਰੈਂਡ ਤੇਰਾ ਕੌਣ ਆ?
ਸਕੂਲ ਦਾ ਦੋਸਤ ਹੈ ਜੀ, ਕਲਾਸਮੇਟ।
ਕੀ ਨਾਮ ਆ ਉਹਦਾ?
ਇਸ਼ਾਂਤ ਹੈ ਜੀ।
ਅੱਛਾ, ਕਿੰਨੀਆਂ ਕੁ ਸ਼ਰਾਰਤਾਂ ਕਰਦੇ ਹੋ ਫਿਰ ਰਲ ਮਿਲ ਕੇ ਤੁਸੀਂ?
ਸਕੂਲ 'ਚ ਹਜੇ ਤਾਂ ਨਹੀਂ ਕਰਦੇ, ਹੁਣ ਪੇਪਰ ਜਾ ਰਹੇ ਨੇ ਨਾ।
ਅੱਛਾ, ਪੜ੍ਹਦਾ ਹੁੰਨਾ ਫਿਰ?
ਹਾਂਜੀ। ਹਾਂਜੀ, ਟਿਊਸ਼ਨ 'ਤੇ ਸੀਗਾ, ਉਹ ਕਿਸੇ ਦਾ ਬਰਥਡੇ ਸੀਗਾ, ਮੈਮ ਨੇ ਸਮਾਨ ਲੈਣ ਲਈ ਘੱਲਤਾ।
ਅੱਛਾ, ਸਮਾਨ ਲੈਣ ਭੇਜਿਆ, ਤੂੰ ਸਾਡੇ ਨਾਲ ਗੱਲਾਂ ਕਰਨ ਡਿਆ, ਮੈਡਮ ਨੇ ਕੁੱਟਣਾ ਬੜਾ ਹੀ ਤੈਨੂੰ।
ਹਾਂਜੀ। ਨਹੀਂ ਨਹੀਂ, ਐਵੇਂ ਦਾ ਟਾਈਮ ਤਾਂ ਲੱਗੇਗਾ ਹੀ, ਹੁਣ ਸਮਾਨ ਲੈਣਾ, ਉਹ ਮੁੰਡਾ ਗਿਆ ਲੈਣ।
ਅੱਛਾ, ਕੀ ਸਮਾਨ ਲੈ ਕੇ ਜਾ ਰਿਹਾ ਫਿਰ?
ਉਹ ਕੁਲਚੇ ਜੇ।
ਕੁਲਚੇ ਜੇ?
ਕੁਲਚੇ।
ਅੱਛਾ, ਤੇ ਕਿਹੜਾ ਪਿੰਡ ਕਿਹੜਾ ਤੁਹਾਡਾ?
ਨਗਾਵਾਂ ਜੀ।
ਨਗਾਵਾਂ? ਨਗਾਵਾਂ ਕਿਹੜੀ ਸਾਈਡ?
ਬਲਬੇੜੇ ਵਾਲੀ ਸਾਈਡ।
ਬਲਵੀੜੇ ਵਾਲੀ ਸਾਈਡ। ਉਹ ਯਾਰ, ਤੂੰ ਤੇ ਮੇਰੇ ਪਿੰਡ ਦਾ ਨਿਕਲਿਆ ਯਾਰ। ਆ ਕੁਲਚੇ ਲੈਣ ਨਗਾਵੇਂ ਤੋਂ ਤੂੰ ਇੱਥੇ ਆ?
ਨਾ, ਰਹਿਣਾ ਉਰੇ ਨੇ ਪਟਿਆਲਾ ਮੋਤੀ ਬਾਗ ਕੋਲੇ।
ਅੱਛਾ, ਮੋਤੀ ਬਾਗ ਕੋਲ ਰਹਿਣਾ ਗਾ। ਅੱਛਾ, ਅਹ yaari ਦੋਸਤੀ ਦੇ ਉੱਤੇ ਕਿੰਨਾ ਕੁ ਮਾਣ ਆ ਫਿਰ, ਖੜਦੇ ਨੇ ਨਾਲ ਯਾਰ?
ਹਾਂਜੀ।
ਹੈਂ, ਕੁੱਟ ਕੱਟ ਜੇ ਕਦੇ ਪੈਂਦੀ ਹੋਏ ਫਿਰ ਆ ਕੇ ਬਚਾਉਂਦੇ ਨੇ?
ਹਾਂਜੀ। ਹਜੇ ਤਾਂ ਜੀ ਲੜੇ ਹੀ ਨਹੀਂ ਹੈਗੇ ਜੀ।
ਨਹੀਂ, ਮੈਡਮਾਂ ਤੋਂ ਕੁੱਟ ਕੇ ਨਾ, ਮੈਂ ਕਿਹੜਾ ਤੈਨੂੰ ਬਦਮਾਸ਼ ਕਹਿਣ ਡਿਆ।
ਨਾ, ਮੈਡਮ ਤੋਂ ਕੁੱਟ ਖਾਈ ਦੀ ਨਹੀਂ, ਕੰਮ ਹੀ ਨਹੀਂ ਕਰੀਦੇ ਇਹੋ ਜਿਹੇ ਕੋਈ।
ਦੇਖ ਲਾ ਜੇ ਕੁੱਟ ਪਈ ਤੇਰੇ।
ਹੂੰ, ਨਾ ਮੈਮ ਕੁੱਟਦੇ ਨਹੀਂ ਹੈਗੇ।
ਅੱਛਾ, ਪੰਜਾਬੀ ਦੇ ਨਾਲ ਪਿਆਰ ਹੈਗਾ ਫਿਰ?
ਹਾਂ। ਹਾਂਜੀ ਹਾਂਜੀ।
ਬੋ ਕੋਈ ਗਾਣਾ ਸੁਣਾ ਦੇ ਫਿਰ ਸਾਨੂੰ।
ਗਾਣਾ ਨਹੀਂ ਆਉਂਦਾ ਜੀ ਮੈਨੂੰ ਕੋਈ।
ਸੁਣਾ ਦੇ ਯਾਰ, ਸੁਣਾ ਦੇ।
ਨਹੀਂ ਆਉਂਦਾ ਨਹੀਂ। ਨਹੀਂ ਨਹੀਂ।
ਚੱਲ thank you, ਤੇਰੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ ਇਹ ਮੁੰਡੇ ਨਾਲ ਗੱਲਬਾਤ ਕਰਕੇ। ਸੋ ਸਾਡਾ ਸ਼ੋਅ ਦੇਖਦੇ ਰਹੋ out route Gedi with Ajay Billa.
Gedi With Ajay Billa.
Ajay Billa. Thank you so much. ਅੱਛਾ, ਜਦੋਂ ਮੈਂ ਲੰਘਿਆ ਜਾਂਦਾ ਸੀ, ਮੇਰਾ ਸ਼ੋਅ ਇੰਨਾ ਕੁ ਫੇਮਸ ਹੋਇਆ, ਬੱਚੇ ਨੇ ਆਪ ਆਵਾਜ਼ ਮਾਰੀ, ਕਹਿੰਦਾ ਵੀਰੇ ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਠੀਕ ਹੂੰ।
ਕੀ ਕੀ ਨਾਮ ਆ ਤੁਹਾਡਾ?
ਮਰਾਜ।
ਰਾਜ। ਕਿਹੜੇ ਕਲਾਸ ਦੇ ਵਿੱਚ ਪੜ੍ਹਦੇ ਹੋ ਤੁਸੀਂ?
ਬਲੂਮੀ ਕਿਡਸ।
ਅੱਛਾ, ਤੇ ਸਕੂਲੇ ਜਾਂਦੇ ਹੁੰਦੇ, ਰੋਜ਼ ਜਾਂਦੇ ਹੋ?
ਹੂੰ।
ਅੱਛਾ, ਕਿਹੜੀ ਕਲਾਸ ਦੇ ਵਿੱਚੋਂ?
ਕਿੰਗ, ਬਲੂਮੀ ਕਿੰਗ।
ਅੱਛਾ, ਘਰੇ ਫਿਰ ਮੰਮੀ ਡੈਡੀ ਦੇ ਨਾਲ ਕਿੰਨਾ ਕੁ ਪਿਆਰ ਕਰਦੇ ਹੋ?
ਥੋੜਾ ਸਾ।
ਥੋੜਾ ਜਿਹਾ ਹੀ ਕਰਦੇ ਹੋ? ਘੱਟ ਕਰਦੇ ਹੋ, ਜ਼ਿਆਦਾ ਕਿਉਂ ਨਹੀਂ ਕਰਦੇ?
ਜ਼ਿਆਦਾ ਕਰਦੇ ਹਾਂ।
ਕੁੱਟ ਕੁੱਟ ਕੁੱਟਦੇ ਨੇ ਤਾਂ ਕਰਕੇ? ਕੌਣ ਕੁੱਟਦੇ ਨੇ, ਮੰਮੀ ਕੁੱਟਦੇ ਕਿ ਪਾਪਾ ਕੁੱਟਦੇ? ਕੋਈ ਨਹੀਂ ਕੁੱਟਦਾ? ਕੋਈ ਨਹੀਂ ਕੁੱਟਦਾ। ਅੱਛਾ, ਯਾਰ ਦੋਸਤ ਕੌਣ ਆ ਪਸੰਦ ਤੁਹਾਡਾ?
ਕਾਵਿਸ਼।
ਕਾਵਿਸ਼। ਠੀਕ ਹੈ, ਠੀਕ ਆ। ਤੇ ਇੱਕ ਗੱਲ ਦੱਸੋ ਮੈਨੂੰ, ਜਦੋਂ ਯਾਰ ਦੋਸਤ ਨੇ ਤੁਹਾਨੂੰ ਆਵਾਜ਼ ਮਾਰੀ ਕਿਤੇ ਬੁਲਾਉਣ ਵਾਸਤੇ, ਜਾਓਗੇ ਫਿਰ? ਜਾਓਗੇ? ਵੱਡੇ ਹੋ ਕੇ ਕੀ ਬਣਨਾ?
ਡਾਕਟਰ।
ਡਾਕਟਰ। ਗਾਣਾ ਗਾ ਕੇ ਸੁਣਾਓਗੇ ਸਾਨੂੰ?
ਹੂੰ।
ਗਾਣਾ ਗਾ ਕੇ ਸੁਣਾਓਗੇ? ਸੁਣਾਓ, ਸੁਣਾਓ।
ਨਹੀਂ ਆਂਦਾ।
ਸਿੱਧੂ ਮੂਸੇਵਾਲੇ ਦਾ ਗਾਣਾ ਆਉਂਦਾ ਹੈ?
ਗਾ ਦਿਓ। ਦੇਖੋ ਤੁਹਾਡੇ ਪਾਪਾ ਕਹਿ ਰਹੇ ਨੇ, ਕਹਿੰਦੇ ਆਉਂਦਾ ਇਹਨੂੰ, ਚੱਲ ਸੁਣਾ ਦਿਓ ਇੱਕ ਵਾਰ।
ਪਾਣੀ ਦੀ ਕੀ ਗੱਲ ਕਰਦੇ, ਉਹ ਕਪਿਆ ਦਵਾਂਗੇ, ਜਿਹਦੇ ਨਾਲ ਨਾਲ ਰਹਿ ਕੇ ਆਉਂਦਿਆਂ।
ਬਹੁਤ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ, thank you. ਦੇਖਦੇ ਰਹੋ ਸਾਡਾ ਸ਼ੋਅ, ਠੀਕ ਆ? ਉਧਰ ਹਾਏ ਕਰ ਦਿਓ ਸਾਰਿਆਂ ਨੂੰ ਉਧਰ। ਬਾਏ। ਸਤਿ ਸ਼੍ਰੀ ਅਕਾਲ, ਕਿਵੇਂ ਹੋ? ਠੀਕ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਬੁਲਾਓ। ਹੈਲੋ।
ਹੈਲੋ। ਨਹੀਂ ਕਰਨੀ ਗੱਲ?
ਤੂੰ ਕਹ ਹੈਲੋ, ਤੂੰ ਕਹ ਹੈਲੋ। ਨਹੀਂ ਕਰਨੀ।
ਨਹੀਂ ਕਰਨੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਠੀਕ ਹੋ?
ਬਾਈ ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ?
ਅਸੀਂ ਲੁਧਿਆਣੇ ਤੋਂ।
ਕੀ ਨਾਮ ਹੈ ਤੁਹਾਡਾ?
ਮੇਰਾ ਅੰਮ੍ਰਿਤਪਾਲ।
ਅੱਛਾ ਬਾਈ, ਕੀ ਕਰਨ ਆਏ ਹੋਏ ਇੱਥੇ?
ਅਸੀਂ ਸ਼ਾਪਿੰਗ ਕਰਨ ਆਏ ਸੀ, ਵੈਡਿੰਗ ਆ ਮੇਰੇ ਬ੍ਰਦਰ ਇਨ ਲਾਅ ਦੀ ਤੇ ਉਹ ਸ਼ਾਪਿੰਗ ਕਰਨ ਆਏ ਸੀਗੇ।
ਇੱਕ ਮਿੰਟ, ਤੁਸੀਂ ਗੱਲ ਤੇ ਕਰਦੇ ਨਹੀਂ, ਮਾਈਕ ਸਾਡਾ ਖੁਸ਼ੀ ਆ ਰਹੇ ਹੋ।
ਬੋਲੋ।
ਅੱਛਾ, ਇਹ ਬੱਚੀ ਹੈ ਤੁਹਾਡੀ? ਬੱਚੀ ਹੈ?
ਹਾਂ, ਇਹ ਮੇਰੀ ਗੁੜੀਆ ਵਾ।
ਕੀ ਨਾਮ ਰੱਖਿਆ ਜੀ?
ਇਹਦਾ ਅਮਨੀਰ ਕੌਰ।
ਅੱਛਾ ਬਾਈ, ਕਿੰਨਾ ਕੁ ਪਿਆਰ ਆ ਫਿਰ ਤੁਹਾਡਾ ਆਪਣਾ ਬੱਚੀ ਦਾ?
ਬੱਚੇ ਨਾਲ ਸਾਰਿਆਂ ਦਾ ਪਿਆਰ ਹੁੰਦਾ, ਉਦਾਂ ਹੀ ਮੇਰਾ ਬਹੁਤ ਪਿਆਰ ਆ।
ਅੱਛਾ, ਅੱਜ ਕੱਲ ਕਹਿੰਦੇ ਹੁੰਦੇ ਨੇ ਵੀ ਮੁੰਡਿਆਂ ਨੂੰ ਥੋੜਾ ਜਿਹਾ ਲੋਕ ਜ਼ਿਆਦਾ ਪ੍ਰੈਫਰ ਕਰਦੇ ਨੇ,
ਅੱਜ ਕੱਲ੍ਹ ਤਾਂ ਸਗੋਂ ਨਹੀਂ ਕਹਿੰਦੇ ਵੀ ਕੁੜੀਆਂ ਨੂੰ ਜ਼ਿਆਦਾ ਪ੍ਰੈਫਰ ਕਰਦੇ ਆ। ਪਹਿਲਾਂ ਮੁੰਡਿਆਂ ਨੂੰ ਕਰਦੇ ਸੀ, ਹੁਣ ਕੁੜੀਆਂ ਨੂੰ ਕਰਦੇ ਆ।
ਹੁਣ ਕੁੜੀਆਂ ਦੇ ਨਾਲ ਫਿਰ ਪਿਆਰ ਆ ਤੁਹਾਡਾ?
ਬਹੁਤ ਜ਼ਿਆਦਾ ਪਿਆਰ ਆ ਕੁੜੀ ਨੂੰ।
ਕਿੰਨੀ ਕੁ ਜਿੱਦੀ ਆਈ ਇਹ?
ਜਿੱਦ ਤਾਂ ਬਹੁਤ ਕਰਦੀ ਆ, ਖੈਰ ਬੱਚੇ ਸਾਰੇ ਹੀ ਕਰਦੇ ਹੁੰਦੇ ਆ, ਇਹ ਵੀ ਬਹੁਤ ਜਿੱਦ ਕਰਦੀ ਆ। ਜਿੱਦ ਕਰਦੀ ਆ ਪਰ ਮੰਨ ਜਾਂਦੀ ਆ।
ਅੱਛਾ, ਇਹਨੂੰ ਫਿਰ ਸੂਟ ਸਾਟ ਦਵਾਓ ਅੱਜ ਤੁਸੀਂ।
ਸੂਟ ਇਹਨੂੰ ਦਵਾਈ ਜਾਂਦੇ ਆ ਬਸ, ਇਹਦੀ ਮਾਮੀ ਲਈ ਲੈ ਰਹੇ ਆ ਹਾਲੇ ਤਾਂ ਫਿਲਹਾਲ ਸੂਟ, ਇਹਨੂੰ ਵੀ ਦਵਾ ਦਾਂਗੇ।
ਅੱਛਾ, ਤੁਹਾਡੇ ਮਿਸਿਸ ਦਾ ਕੀ ਨਾਮ ਹੈ?
ਰਵਨੀਰ ਕੌਰ।
ਅੱਛਾ, ਲਵ ਮੈਰਿਜ ਔਰ ਅਰੇਂਜ?
ਨਹੀਂ, Arrange marriage.
Arrange marriage ਹੈ। ਅਰੇਂਜ ਮੈਰਿਜ ਫਿਰ ਸਕਸੈਸਫੁਲ ਹੈ?
ਹੂੰ, ਪੂਰੀ।
ਕਿੰਨਾ ਕੁ ਪਿਆਰ ਕਰਦੇ ਹੋ ਭਾਬੀ ਨੂੰ?
ਪੂਰਾ ਕਰਦੇ ਆ, ਜਿੰਨਾ ਅਹ, ਹੁੰਦਾ ਕਪਲ ਦੇ ਵਿੱਚ ਉਦੋਂ ਵੱਧ ਹੀ ਆ।
ਅੱਛਾ, ਕਿੱਥੇ ਨੇ ਹੁਣ ਕਬ?
ਉਹ ਨੀਚੇ ਨੇ, ਸ਼ਾਪਿੰਗ ਕਰਦੇ ਨੇ।
ਹਾਂ, ਅਕਸਰ ਮੁੰਡਿਆਂ ਨਾਲ ਏਦਾਂ ਹੁੰਦਾ, ਮੁੰਡਿਆਂ ਨੂੰ ਜਵਾਕ ਫੜਾਏ ਜਾਂਦੇ ਨੇ, ਕੁੜੀਆਂ ਆਪ ਸ਼ਾਪਿੰਗ ਕਰਦੀਆਂ ਹੁੰਦੀਆਂ ਨੇ।
ਉਹ ਨਹੀਂ, ਉਹ ਅਸਲ 'ਚ ਫਿਰ ਨਾ ਇਹ ਟਿਕਦੇ ਨਹੀਂ ਬੱਚੇ, ਤੁਹਾਨੂੰ ਪਤਾ।
ਪਾਣੀ ਕੋਈ ਨਾ ਪਾਣੀ।
ਫਿਰ ਮੈਂ ਇਹਨੂੰ ਲਿਆਇਆ ਸੀ ਉੱਪਰ, ਮੈਂ ਕਿਹਾ ਚੱਲ ਇਹਨੂੰ ਘੁਮਾ ਲਿਆਉਣਾ ਮੈਂ।
ਅੱਛਾ, ਤੁਹਾਡੇ ਲਈ ਕੀ ਸ਼ਾਪਿੰਗ ਕੀਤੀ ਯਾਰ ਭਾਬੀ ਨੇ?
ਨਹੀਂ, ਮੇਰੇ ਲਈ ਨਹੀਂ ਹਲੇ ਤਾਂ, ਜਿਨ੍ਹਾਂ ਦਾ ਮੈਰਿਜ ਆ ਜਿਨ੍ਹਾਂ ਦੀ, ਉਹਨਾਂ ਦੋਹਾਂ ਵਾਸਤੇ ਹੀ ਕਰ ਰਹੇ ਅਸੀਂ ਹਲੇ। ਅਸੀਂ ਆਪਦੀ ਵਾਰੀ ਨਹੀਂ ਆਈ ਸਾਡੀ, ਉਹਦੇ ਲਈ ਕੱਲ੍ਹ ਜਾਂ ਪਰਸੋਂ ਨੂੰ ਫਿਰ ਡਿਸਾਈਡ ਕਰਾਂਗੇ ਜਦੋਂ ਟਾਈਮ ਲੱਗੂਗਾ।
ਅੱਛਾ, ਕਿਵੇਂ ਦਾ ਲੱਗਿਆ ਫਿਰ patiala ਸ਼ਹਿਰ?
ਬਹੁਤ ਵਧੀਆ। ਮੈਂ ਇੱਥੇ ਸ਼ਾਪਿੰਗ ਕਰਨ ਐਕਚੁਅਲੀ ਪਹਿਲੀ ਵਾਰ ਆਇਆ, ਪਰ ਠੀਕ ਬਹੁਤ ਵਧੀਆ ਸ਼ਹਿਰ ਆਹ।
ਅੱਛਾ,
ਮਾਰਕੀਟ ਦਾ ਮੈਨੂੰ ਪਤਾ ਨਹੀਂ ਸੀ। ਅਸੀਂ ਬਾਹਰ ਜਿਹੜੀ ਉੱਥੇ ਪਾਰਕਿੰਗ ਆ ਕਾਰ ਬਾਰ ਅੱਗੇ ਨਹੀਂ ਹੈਗੀ, ਉੱਥੇ ਲੈ ਰਹੇ ਸੀਗੇ।
ਹਾਂਜੀ
ਮੇਰਾ ਫਰੈਂਡ ਆ ਇੱਥੇ ਆਪਣੇ ਮੋਤੀ ਬਾਗ ਆ ਜਿਹੜਾ ਆਪਣੇ ਕੈਪਟਨ ਸਾਹਿਬ ਦਾ ਮੋਤੀ ਬਾਗ ਆ ਕੀ ਆ, ਉੱਥੇ ਉਹ ਜੌਬ ਕਰਦਾ, ਤੇ ਉਹਨੂੰ ਫੋਨ ਕੀਤਾ ਮੈਂ, ਉਹਨੇ ਦੱਸਿਆ ਵੀ ਇੱਥੇ ਏਸੀ ਮਾਰਕੀਟ ਆ, ਵੀ ਉੱਥੇ ਜਾਓ।
ਹਾਂ ਹਾਂ ਹਾਂ, patiala ਸ਼ਾਹੀ ਸੂਟ, patiala ਸ਼ਾਹੀ ਜੁੱਤੀ। ਅੱਛਾ, ਕਿਤੇ ਨਾ ਕਿਤੇ ਅੱਜ ਕੱਲ੍ਹ ਉਹ ਚੀਜ਼ਾਂ ਅਲੋਪ ਵੀ ਹੋ ਰਹੀਆਂ ਸੀਗੀਆਂ, ਪਰ ਤੁਹਾਡਾ ਰੁਝਾਨ ਕਿਵੇਂ ਵਧਿਆ ਇੱਧਰ ਫਿਰ ਆ?
ਇੱਧਰ ਇੱਕ ਤਾਂ ਸਾਡੇ ਜਿਹੜਾ ਰਿਲੇਟਿਵ ਨੇ ਜਿਹੜੇ ਸਾਡੇ ਕੁੜੀ ਵਾਲੇ ਸੀ ਦੂਜੀ ਸਾਈਡ ਆ, ਉਹ ਹੈਗੇ ਆ ਕਰਨਾਲ ਤੋਂ, ਅਸੀਂ ਹੈਗੇ ਆ ਲੁਧਿਆਣੇ ਤੋਂ। ਫਿਰ ਉਹ ਵਿਚਾਲੇ ਤਾਂ ਡਿਸਾਈਡ ਕਰ ਲਿਆ patiala ਠੀਕ ਆ।
ਅੱਛਾ ਬਈ, ਪੰਜਾਬ ਦੇ ਨਾਲ ਕਿੰਨਾ ਕੁ ਪਿਆਰ ਆ ਜੀ ਤੁਹਾਡਾ?
ਪੰਜਾਬ ਤਾਂ ਫਿਰ ਪੰਜਾਬ ਨਾਲ ਹੀ ਪਿਆਰ ਆ, ਸਾਰਾ ਪਿਆਰ ਪੰਜਾਬ ਨਾਲ ਆ। ਪਿੰਡ ਨਾਲ ਜ਼ਿਆਦਾ ਪਿਆਰ ਹੁੰਦਾ, ਫਿਰ ਦੋ ਨੰਬਰ ਤੇ ਪੰਜਾਬ ਨਾਲ ਪਿਆਰ ਆ।
ਪਿੰਡ ਤੋਂ ਪਿੰਡ ਤੋਂ ਹੀ?
ਹਾਂ, ਪਿੰਡ ਤੋਂ। ਪਿੰਡ ਮੇਰਾ ਪਿੰਡ ਹੈ ਘੁਮਾਣ, ਲੁਧਿਆਣੇ ਦੇ ਵਿੱਚ।
ਕਿੰਨੇ? ਅੱਛਾ ਅੱਛਾ ਬਈ, ਜ਼ਮੀਨ ਹੈਗੀ ਹੈ ਤੁਹਾਡੇ ਕੋਲੇ?
ਹਾਂ, ਜ਼ਮੀਨ ਹੈਗੀ ਆ, ਬਸ ਜਿੰਨੀ ਆਮ ਹੁੰਦੀ ਆ ਜੱਟਾਂ ਕੋਲੇ, ਨੋਰਮਲ ਆ।
ਕਿੰਨੀ ਕੁ ਅੱਛਾ, ਕਿੰਨਾ ਕੁ ਜੀ ਜ਼ਮੀਨ ਨਾਲ ਪਿਆਰ?
ਜ਼ਮੀਨ ਨਾਲ ਬਹੁਤ ਪਿਆਰ ਆ, ਖੇਤੀ ਕਰਦੇ ਆ ਅਸੀਂ।
ਖੇਤੀ ਕਰਦੇ ਹੁਣ ਵੀ? ਅੱਜ ਕੱਲ੍ਹ ਬਈ ਬੱਚੇ ਨਾ ਅਹ, ਜ਼ਿਆਦਾ ਆਇਲਸ ਕਰਕੇ ਰੁਝਾਨ ਵਧਿਆ ਹੋਇਆ, ਬਾਹਰ ਵੱਲ ਨੂੰ ਭੱਜ ਰਹੇ ਨੇ।
ਨਹੀਂ, ਜਾਣਾ ਚਾਹੀਦਾ, ਬਾਹਰ ਵੀ ਜਾਣਾ ਚਾਹੀਦਾ ਵਾ, ਠੀਕ ਆ, ਬਾਹਰ ਜਾਓ, ਕਮਾਓ, ਮੁੜ ਕੇ ਫੇਰ ਆਓ, ਆਪਦੀ ਜ਼ਮੀਨ ਵਗੈਰਾ ਲਓ, ਇੱਥੇ ਖੇਤੀ ਕਰੋ, ਬਾਅਦ ਸੈੱਟ ਹੋਵੋ ਆ ਕੇ।
ਤੇ
ਜਾਂਦੇ ਆ ਸਾਡੇ ਮੇਰੇ ਬ੍ਰਦਰ ਬਾਹਰ ਆ, ਬਾਹਰ ਹੀ ਆ ਫੈਮਿਲੀ ਤਕਰੀਬਨ ਸਾਰੀ, ਪਰ ਆ ਆ ਜਾਂਦੇ ਆ ਮੁੜ ਕੇ।
ਹਮ। ਅੱਛਾ, ਇੱਕ ਗੱਲ ਹੋਰ ਸੀਗੀ, ਅੱਜ ਕੱਲ੍ਹ ਨਾ ਬੱਚੇ ਥੋੜ੍ਹਾ ਜਿਹਾ ਅੰਗਰੇਜ਼ੀ ਵੱਲ ਥੋੜ੍ਹਾ ਜਿਹਾ ਜ਼ਿਆਦਾ ਵੱਧ ਰਹੇ ਨੇ। ਚਲੋ ਅ, ਕਿਸੇ ਦੀ ਮਾਂ ਭਾਸ਼ਾ ਕਿਸੇ ਦੀ ਵੀ ਮਾੜੀ ਨਹੀਂ ਹੈਗੀ, ਪਰ ਪੰਜਾਬੀ ਬੋਲੀ ਕਿਤੇ ਨਾ ਕਿਤੇ ਲੋ- ਅਲੋਪ ਹੁੰਦੀ ਜਾ ਰਹੀ।
ਨਹੀਂ, ਇਹ ਇਹ ਤਾਂ ਹੁਣ ਮੇਰੀ ਗੁੜੀਆ, ਇਹ ਬੋਰਨ ਬਾਹਰਲੀ ਆ ਤੇ ਇਹਨੂੰ ਹੁਣ ਪੰਜਾਬੀ ਸਿਖਾਉਣ ਵਾਸਤੇ ਸਪੈਸ਼ਲ ਇੱਥੇ ਰੱਖਿਆ ਵਾ। ਅੰਗਰੇਜ਼ੀ ਤਾਂ ਇਹਨੇ ਵੱਡੀ ਉੱਥੇ ਪੜੂਗੀ, ਆਪੇ ਸਿੱਖ ਜਾਣੀ ਆ। ਹੁਣ ਇਹ ਪੂਰਾ ਟੱਚ ਇਹਦਾ ਪੰਜਾਬੀ ਦਾ ਬਿਲਕੁਲ ਕੋਲ, ਅੰਗਰੇਜ਼ੀ ਨਹੀਂ ਇਹਨੂੰ, ਨਾ ਹੀ ਇਹਨੂੰ ਕੋਈ ਬੋਲਦਾ ਵਾ, ਨਾ ਹੀ ਇਹ ਬੋਲਦੀ ਆ। ਪੰਜਾਬੀ ਸਿੱਖ ਰਹੀ ਆ ਸਾਰਾ ਐਨ ਪੂਰਾ, ਮੱਝਾਂ ਨੂੰ ਮਈਆਂ ਕਹਿੰਦੀ ਆ, ਸਾਰਾ ਕੁਝ ਕਹਿੰਦੀ ਆ, ਇਹ ਪੰਜਾਬੀ ਬੋਲਦੀ ਆ ਪੂਰੀ।
ਅੱਛਾ ਬਈ, ਬਹੁਤ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
Thank you.
ਤੇ ਬੱਚੀ ਤੁਹਾਡੀ ਵਧੀਆ ਸੋਹਣੀ ਹੈ ਕੁੜੀ।
ਹਾਂ, ਸੋਹਣੀ ਆ, ਰੱਬ ਦੀ ਦਾਤ ਆ, ਸੋਹਣੀ ਆ।
ਅੱਛਾ ਚਲੋ, ਬਾਬਾ ਇਹਨੂੰ ਜਲਦੀ ਵੱਡਾ ਕਰੇ ਤੁਹਾਡਾ ਜੇਬ ਖਾਲੀ ਕਰਾਉਣ ਵਾਸਤੇ। Thank you, thank you, thank you. ਬਹੁਤ ਵਧੀਆ ਲੱਗਿਆ ਜੀ ਇਹਨਾਂ ਨਾਲ ਗੱਲਬਾਤ ਕਰਕੇ। ਤੁਹਾਨੂੰ ਕਿੱਦਾਂ ਦਾ ਲੱਗਿਆ, ਤੁਸੀਂ ਕਮੈਂਟ ਬਾਕਸ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ। ਇਦਾਂ ਦੇ ਯਾਰਾਂ ਮਿੱਤਰਾਂ ਦੇ ਨਾਲ ਜਦੋਂ ਗੱਲਬਾਤ ਕਰਦੇ ਹਾਂ, ਬਹੁਤ ਵਧੀਆ ਲੱਗਿਆ। ਸੋ ਦੇਖਦੇ ਰਹੋ ਤੁਹਾਡਾ ਆਪਣਾ ਪਿਆਰ ਭਰਾ ਸ਼ੋਅ out route gedi. Cameraman Gurpreet ਦੇ ਨਾਲ ਮੈਂ ਅਜੇ ਬਿੱਲਾ, ਹੁਣ ਦੋ ਸਾਨੂੰ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ, ਸ਼ਪਾ ਖੈਰ।